ਇਹ ਦਿੱਲੀ ਦੇ ਅੰਦਰ ਇੱਕ ਮੁਸਲਮਾਨ ਫਕੀਰ, ਜਿਹੜਾ ਵੀ ਕੋਈ ਮੰਗ ਲੈ ਕੇ ਜਾਂਦਾ ਹੈ, ਇੱਕ ਪੁੜੀ ਦਿੰਦਾ ਹੈ, ਉਸ ਦੀ ਹਰ ਮੰਗ ਪੂਰੀ ਹੋ ਜਾਂਦੀ ਹੈ। ਕੋਈ ਧੀਆਂ ਪੁੱਤਰਾਂ ਦੀ ਮੰਗ, ਕੋਈ ਜ਼ਮੀਨ ਜਾਇਦਾਦਾਂ ਦੀ, ਕੋਰਟ ਕਚਹਿਰੀਆਂ ਦੇ ਫੈਸਲਿਆਂ ਦੀ, ਕੋਈ ਬਾਹਰਲੇ ਦੇਸ਼ਾਂ ਦੀ, ਕਿਸੇ ਵੀ ਤਰ੍ਹਾਂ ਦੀ ਮੰਗ, ਉਸ ਦੀ ਇੱਕ ਪੁੜੀ ਹਰ ਇੱਕ ਮੰਗ ਨੂੰ ਪੂਰਿਆਂ ਕਰਦੀ ਹੈ। ਪਰ ਉਸ ਫਕੀਰ ਦੇ ਡੇਰੇ ਤੇ ਸਿੱਖ ਨਹੀਂ ਜਾ ਸਕਦੇ, ਸਿੱਖਾਂ ਦੇ ਜਾਣ ਦੀ ਮਨਾਹੀ ਹੈ, ਪਾਬੰਦੀ ਹੈ। ਉਸੇ ਹੀ ਦਿੱਲੀ ਦੇ ਰਹਿਣ ਵਾਲਾ ਇੱਕ ਸਿੱਖ, ਆਰਥਿਕ ਹਾਲਤ ਮਾੜੀ, ਕਮਜ਼ੋਰੀ ਹਾਲਤ, ਮਾਇਆ ਵੱਲੋਂ ਹੱਥ ਤੰਗ, ਤੇ ਸੋਚਿਆ ਮਨਾ, ਐਨੇ ਲੋਕ ਫਕੀਰ ਪਾਸ ਜਾਂਦੇ ਨੇ, ਸਾਰੇ ਉੱਥੋਂ ਦਾਤਾਂ ਲੈ ਆਉਂਦੇ ਨੇ, ਚੱਲ ਅੱਜ ਤੂੰ ਵੀ ਫਕੀਰ ਪਾਸ। ਉਹ ਸਿੱਖ ਘਰੋਂ ਚੱਲਿਆ, ਫਕੀਰ ਦੇ ਡੇਰੇ ਤੇ ਪਹੁੰਚਿਆ, ਸੇਵਾਦਾਰ ਖੜ੍ਹੇ ਨੇ, ਉਹਨਾਂ ਨੇ ਵਾਪਸ ਭੇਜ ਦਿੱਤਾ, ਸਿੱਖ ਨਹੀਂ ਜਾ ਸਕਦੇ। ਥੋੜ੍ਹੇ ਦਿਨਾਂ ਤੋਂ ਬਾਅਦ ਫਿਰ ਗਿਆ, ਫਿਰ ਵਾਪਸ ਭੇਜ ਦਿੱਤਾ ਗਿਆ, ਸਿੱਖ ਨਹੀਂ ਜਾ ਸਕਦੇ। ਤੀਸਰੀ ਵਾਰ ਗਿਆ, ਸੇਵਾਦਾਰ ਨੂੰ ਧੱਕਾ ਦਿੱਤਾ, ਸਿੱਧਾ ਫਕੀਰ ਦੇ ਸਾਹਮਣੇ ਪਹੁੰਚ ਗਿਆ। ਸਾਈਂ ਫਕੀਰ ਨੇ ਪੁੱਛਿਆ, ਸਿੱਖਾ, ਤੈਨੂੰ ਰਸਤੇ ਵਿੱਚ ਕਿਸੇ ਨੇ ਰੋਕਿਆ ਨਹੀਂ? ਸਾਈਂ ਫਕੀਰ, ਤੇਰੇ ਸੇਵਾਦਾਰ ਨੇ ਮੈਨੂੰ ਦੋ ਵਾਰ ਪਹਿਲੋਂ ਮੋੜਿਆ ਹੈ, ਅੱਜ ਫਿਰ ਮੈਂ ਉਸ ਨੂੰ ਧੱਕਾ ਦੇ ਕੇ ਸੁੱਟਿਆ, ਤੇਰੇ ਕੋਲ ਆਇਆ ਹਾਂ। ਸਾਰੀ ਦੁਨੀਆ ਨੂੰ ਕੁਝ ਦੇ ਰਿਹਾ ਹੈ, ਇੱਕ ਪੁੜੀ ਮੈਨੂੰ ਵੀ ਦੇ ਦੇ। ਮੇਰੀ ਹਾਲਤ ਬਹੁਤ ਮਾੜੀ ਹੈ, ਮੇਰਾ ਵੀ ਕਾਰੋਬਾਰ ਕਿਰਤ ਨਹੀਂ ਚੱਲ ਰਹੀ, ਘਰ ਦੇ ਹਾਲਾਤ ਮਾੜੇ ਨੇ, ਤੰਗੀ ਤੁਰਸ਼ੀ ਹੈ, ਇੱਕ ਪੁੜੀ ਮੈਨੂੰ ਦੇ ਦੇ। ਤੇ ਉਹ ਸਾਈਂ ਫਕੀਰ ਨੇ ਇੱਕ ਗੱਲ ਕਹੀ, ਕਹਿੰਦਾ, ਸਿੱਖਾ, ਤੈਨੂੰ ਪਤਾ ਹੈ ਨਾ ਇੱਥੇ ਸਿੱਖਾਂ ਦੇ ਆਉਣ ਦੀ ਪਾਬੰਦੀ ਹੈ? ਉਹ ਕਹਿੰਦੇ, ਜੀ ਪਤਾ ਤੇ ਹੈ, ਪਰ ਮੈਂ ਮਜਬੂਰੀ ਵਿੱਚ ਆਇਆ ਹਾਂ। ਸਾਈਂ ਫਕੀਰ ਨੇ ਅਗਲੀ ਗੱਲ ਕਹੀ, ਕਹਿੰਦਾ, ਸਿੱਖਾ, ਤੈਨੂੰ ਇਹ ਨਹੀਂ ਪਤਾ ਇੱਥੇ ਸਿੱਖਾਂ ਦੇ ਆਉਣ ਦੀ ਪਾਬੰਦੀ ਕਿਉਂ ਹੈ? ਸਿੱਖ ਨੇ ਪੁੱਛਿਆ, ਸਾਈਂ ਫਕੀਰ, ਤੂੰ ਮੈਨੂੰ ਦੱਸ ਦੇ, ਸਿੱਖ ਕਿਉਂ ਨਹੀਂ ਆ ਸਕਦੇ? ਜਿੰਨੇ ਬੈਠੇ ਹੋ ਨਾ, ਇਸ ਬੇਨਤੀ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਜ਼ਰੂਰ ਸਰਵਣ ਕਰਿਓ। ਉਹ ਸਾਈਂ ਫਕੀਰ ਨੇ ਆਵਾਜ਼ ਦਿੱਤੀ, ਸਿੱਖਾ, ਇੱਥੇ ਸਿੱਖਾਂ ਦੇ ਆਉਣ ਦੀ ਪਾਬੰਦੀ ਤਾਂ ਹੈ ਕਿਉਂਕਿ ਮੈਂ ਤੇਰੇ ਪਿਓ ਕੋਲੋਂ ਲਿਆ ਕੇ ਦੁਨੀਆ ਨੂੰ ਦੇ ਰਿਹਾ ਹਾਂ ਤੇ ਤੂੰ ਮੇਰੇ ਕੋਲੋਂ ਕੀ ਲੈਣ ਆ ਗਿਆ ਹੈ? ਤੇਰੇ ਪਿਓ ਕੋਲੋਂ ਲਿਆ ਕੇ ਮੈਂ ਦੁਨੀਆ ਨੂੰ ਦੇ ਰਿਹਾ ਹਾਂ, ਦੁਨੀਆ ਦੀਆਂ ਝੋਲੀਆਂ ਭਰ ਰਿਹਾ ਹਾਂ, ਤੂੰ ਮੇਰੇ ਕੋਲ ਕੀ ਲੈਣ ਆਇਆ ਹੈ? ਉਹ ਸਿੱਖ ਕਹਿੰਦਾ, ਸਾਈਂ ਫਕੀਰ, ਮੈਨੂੰ ਸਮਝ ਨਹੀਂ ਆਈ, ਤੂੰ ਕੀ ਕਹਿਣਾ ਚਾਹੁੰਦਾ ਹੈ? ਤੇ ਜਿਹੜੀ ਗੱਲ ਉਸ ਫਕੀਰ ਨੇ ਕਹੀ, ਸਾਡਾ ਸਿਰ ਮਾਣ ਨਾਲ ਉੱਚਾ ਹੁੰਦਾ ਹੈ।
ਉਹ ਸਾਈਂ ਫਕੀਰ ਨੇ ਆਵਾਜ਼ ਦਿੱਤੀ, ਸਿੱਖਾ ਸੁਣ, ਅੰਮ੍ਰਿਤ ਵੇਲੇ 3 ਵਜੇ ਮੈਂ ਰੋਜ਼ਾਨਾ ਗੁਰਦੁਆਰਾ ਸੀਸਗੰਜ ਸਾਹਿਬ ਜਾਂਦਾ ਹਾਂ। ਇੱਕ ਮੁਸਲਮਾਨ ਫਕੀਰ, ਅੰਮ੍ਰਿਤ ਵੇਲੇ 3 ਵਜੇ ਮੈਂ ਰੋਜ਼ਾਨਾ ਗੁਰਦੁਆਰਾ ਸੀਸਗੰਜ ਸਾਹਿਬ ਜਾਂਦਾ ਹਾਂ। ਜੋੜੇ ਘਰ ਵਿੱਚ ਜਾ ਕੇ ਸੰਗਤ ਦੇ ਜੋੜਿਆਂ ਦੀ ਜਿੰਨੀ ਧੂੜ ਹੋਵੇ ਨਾ, ਉਹ ਮੈਂ ਇੱਕ ਲਿਫਾਫੇ ਵਿੱਚ ਪਾਉਂਦਾ ਹਾਂ। ਉਸ ਧੂੜ ਨੂੰ ਲਿਆ ਕੇ ਫਿਰ ਉਸ ਦੀਆਂ ਪੁੜੀਆਂ ਬੰਨ੍ਹ ਬੰਨ੍ਹ ਕੇ ਮੈਂ ਦੁਨੀਆ ਨੂੰ ਦੇਈ ਜਾਂਦਾ ਹਾਂ। ਸੰਗਤ ਦੀ ਧੂੜ ਦੁਨੀਆ ਦੀ ਹਰ ਮੰਗ ਪੂਰੀ ਕਰਦੀ ਹੈ। ਤੇਰੇ ਪਿਓ ਕੋਲੋਂ ਮੈਂ ਲਿਆਉਂਦਾ ਹਾਂ ਤੇ ਤੂੰ ਮੇਰੇ ਕੋਲ ਕੀ ਲੈਣ ਆਇਆ ਹੈ? ਤੂੰ ਮੇਰੇ ਕੋਲੋਂ ਕੀ ਲੈਣ ਆਇਆ ਹੈ? ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ। ਇੱਕ ਮਾਣ ਹੈ ਸਾਨੂੰ, ਸਾਡਾ ਸਿਰ ਮਾਣ ਨਾਲ ਉੱਚਾ ਹੁੰਦਾ ਹੈ, ਅਸੀਂ ਗੁਰੂ ਨਾਨਕ ਦੇ ਸਿੱਖ।
ਹਮਾਰਾ ਸੁਆਮੀ ਰਾਖਾ ਏਕ ਹਮਾਰਾ ਸੁਆਮੀ। ਸਦ।